ਕੀ ਨਾਮ ਹੈ ਤੁਹਾਡਾ?
ਅਜੇ ਵਸ਼ਿਸ਼ਟ ਜੀ।
ਵਸ਼ਿਸ਼ਟ ਜੀ, ਇਹ ਕਿੱਥੇ ਕੰਮ ਕਰਦੇ ਹੋ, ਕਿਹੜੇ ਵਿਭਾਗ 'ਚ?
ਜੰਗਲਾਤ ਵਿਭਾਗ।
ਠੀਕ ਹੈ ਜੀ, ਇਹ ਅੱਜ ਕੀ ਰੋਸ ਪ੍ਰਦਰਸ਼ਨ ਕੀਤਾ ਗਿਆ ਜੀ?
ਰੋਸ ਪ੍ਰਦਰਸ਼ਨ ਇਹ ਹੈ ਜੀ, ਇੱਕ ਵਿੱਤ ਸਕੱਤਰ ਪੰਜਾਬ ਨੇ ਇੱਕ ਚਿੱਠੀ ਕੱਢ ਦਿੱਤੀ ਗਈ ਹੈ, ਜਿਹਦੇ 'ਚ ਸਕਿਲਡ ਤੇ ਅਨਸਕਿਲਡ ਜਿਹੜੇ ਵਰਕਰਸ ਹੈਗੇ, ਉਹਨਾਂ ਦੇ ਕੋਲੋਂ ਵੱਧ ਤੋਂ ਵੱਧ ਕੰਮ ਨਰੇਗਾ ਦੇ ਵਿੱਚ ਹੀ ਕਰਵਾਇਆ ਜਾਵੇ। ਪਰ ਨਰੇਗਾ ਦਾ ਜਿਹੜਾ ਕੰਮ ਹੈ, ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਪੰਜਾਬ ਗਵਰਨਮੈਂਟ ਦੀ ਕੋਈ ਸਕੀਮ ਨਹੀਂ ਹੈਗੀ ਇਹਦੇ 'ਚ। ਇਹ ਕੰਮ ਆਇਆ ਸੀਗਾ ਇੱਕ ਉਹਨਾਂ ਨੂੰ ਆਮ ਲੋਕਾਂ ਨੂੰ ਰੁਜ਼ਗਾਰ ਦੇਣ ਲਈ। ਜਿਹੜੇ ਬੰਦੇ 20 ਸਾਲ ਜਾਂ 25 ਸਾਲ ਤੋਂ ਲਗਾਤਾਰ ਕੰਮ ਵਿਭਾਗ ਵਿੱਚ ਕਰਦੇ ਆ ਰਹੇ ਨੇ, ਉਹਨਾਂ ਜਿਹੜੇ 20 ਸਾਲ ਜਾਂ 30 ਸਾਲ ਤੋਂ ਬੰਦੇ ਕੰਮ ਕਰ ਰਹੇ ਆ, ਉਹਨਾਂ ਨੂੰ ਆਪਣੇ ਕੰਮ ਤੋਂ ਜਾਣ ਦਾ ਖਤਰਾ ਮਹਿਸੂਸ ਹੋ ਰਿਹਾ ਹੈ। ਜੋ ਚਿੱਠੀ ਆਈ ਹੈ, ਜਿਹੜਾ ਵੀ ਉਹਨਾਂ ਨੇ ਇੱਕ ਪਲਾਨ ਬਣਾਇਆ ਹੈਗਾ ਵੀ ਮਨਰੇਗਾ ਸਕੀਮ ਦੇ ਤਹਿਤ ਅਸੀਂ ਕੰਮ ਕਰਵਾ ਕੇ ਜਿਹੜੇ ਆਮ ਸਾਡੇ ਪ੍ਰਚਲਿਤ ਖਰਚੇ ਆ, ਉਹਨਾਂ ਨੂੰ ਘਟਾਇਆ ਜਾਵੇ ਤੇ ਜਿਹੜੇ ਵੱਧ ਤੋਂ ਵੱਧ ਜਿਹੜੇ ਨਵੇਂ ਬੰਦੇ ਆਏ ਆ, ਆ ਰਹੇ ਵਿਭਾਗ ਦੇ ਵਿੱਚ, ਉਹਨਾਂ ਨੂੰ ਰੋਕਿਆ ਜਾਵੇ ਕਿਸੇ ਵੀ ਤਰੀਕੇ ਨਾਲ। ਕਿਉਂਕਿ ਨਰੇਗਾ ਵਰਕਰ ਦਾ ਜਿਹੜਾ ਕੰਮ ਹੈ, ਸਿਰਫ 100 ਦਿਨ ਦਾ ਹੁੰਦਾ ਇੱਕ ਪਰਿਵਾਰ ਨੂੰ, ਇੱਕ ਬੰਦੇ ਨੂੰ ਨਹੀਂ, ਇੱਕ ਪਰਿਵਾਰ ਨੂੰ। ਜਾਂ ਮੰਨ ਲਓ ਇੱਕ ਪਰਿਵਾਰ ਦੇ ਚਾਰ ਬੰਦੇ ਕੰਮ ਕਰਦੇ ਆ ਤਾਂ 25 ਦਿਨ ਹੀ ਮਿਲਣਾ ਉਹਨਾਂ ਨੂੰ ਸਾਲ ਦੇ ਵਿੱਚ ਕੰਮ ਕਰਨ ਨੂੰ। ਇਹ ਕਿਉਂ ਸਾਡਾ ਜਿਹੜਾ ਹੈਗਾ ਨੀਮ ਪਹਾੜੀ ਕੰਢੀ ਇਲਾਕਾ, ਇਹਦੇ ਚ ਇੰਡਸਟਰੀ ਦੀ ਵੀ ਘਾਟ ਹੈਗੀ ਹੈ। ਕਿਸੇ ਕਾਰਨ ਵੀ ਕੁਝ ਪੜ੍ਹੇ ਲਿਖੇ ਲੋਕ ਨਹੀਂ ਹੈਗੇ, ਇੰਡਸਟਰੀ ਵਿੱਚ ਕੰਮ ਨਹੀਂ ਹੈਗਾ। ਸਾਡੇ ਇਸੇ ਹੁਸ਼ਿਆਰਪੁਰ ਦੇ ਸੈਕਟਰ ਕੰਢੀ ਬੈਲਟ ਦੇ ਵਿੱਚ ਜ਼ਿਆਦਾਤਰ ਲੋਕਾਂ ਦਾ ਜਿਹੜਾ ਗੁਜ਼ਾਰਾ ਹੈਗਾ, ਜੰਗਲਾਤ ਵਿਭਾਗ, ਵਣ ਵਿਭਾਗ ਜਾਂ ਜੰਗਲੀ ਜੀਵ ਸੁਰੱਖਿਆ ਜਾਂ ਇਹਨਾਂ ਕੰਮਾਂ ਦੇ ਵਿੱਚ ਹੀ ਹੈਗਾ ਸਰਕਾਰੀ ਸਕੀਮਾਂ ਦੇ। ਪਰ ਜੋ ਵਿੱਤ ਸਕੱਤਰ ਦੀ ਜਿਹੜੀ ਮਾਰੂ ਨੀਤੀ ਆ ਰਹੀ ਹੈ, ਉਹਨੇ ਲਾਗੂ ਕਰ ਦਿੱਤੀ ਹੈ ਕਿ ਸਿਰਫ ਨਰੇਗਾ ਵਰਕਰਾਂ ਤੋਂ ਹੀ ਕੰਮ ਹੀ ਕਰਵਾਇਆ ਜਾਣਾ ਹੈਗਾ, ਦੂਜੇ ਕੰਮਾਂ ਨੂੰ ਬੰਦ ਕੀਤਾ ਜਾ ਰਿਹਾ ਹੈ।
ਕਦੀ ਪ੍ਰਸ਼ਾਸਨ ਤੱਕ, ਸਰਕਾਰ ਤੱਕ ਪਹੁੰਚ ਕੀਤੀ ਹੈ ਕੰਮ?
ਸਰਕਾਰ ਇਸ ਦੀ 25 ਤਰੀਕ ਨੂੰ ਅਸੀਂ ਵਣ ਮੰਤਰੀ ਭੋਆ ਜਿਹੜੇ ਹੈਗੇ ਆ ਲਾਲ ਚੰਦ ਕਟਾਰੂ ਚੱਕ ਜੀ ਦੇ ਵਿੱਚ ਰੈਲੀ ਕਰਨ ਜਾ ਰਹੇ ਹਾਂ।
ਮੰਗ ਕੀ ਹੈ ਆਪਣੀ?
ਮੰਗ ਇਹੀ ਹੈ ਵੀ ਇਸ ਚਿੱਠੀ ਨੂੰ ਵਾਪਸ ਕੀਤਾ ਜਾਏ, ਜਿਹੜੇ ਸਾਡੇ ਕੋਰਟ ਕੇਸ ਵੀ ਬੰਦੇ ਜਿੱਤ ਕੇ ਆਏ ਹੋਏ, ਉਹਨਾਂ ਨੂੰ ਬਿਨਾਂ ਸ਼ਰਤ ਪੱਕਾ ਕੀਤਾ ਜਾਏ। ਜਿਹੜੇ 10 ਸਾਲ ਤੋਂ ਵੱਧ ਕੰਮ ਕਰਦਿਆਂ ਨੂੰ ਹੋ ਗਿਆ ਟਾਈਮ, ਉਹਨਾਂ ਨੂੰ ਬਿਨਾਂ ਸ਼ਰਤ ਪੱਕਾ ਕੀਤਾ ਜਾਏ। ਇਹਦੇ 'ਚ ਇੱਕ ਇਹਨਾਂ ਨੇ ਸ਼ਰਤ ਲਾਈ ਹੋਈ ਐਜੂਕੇਸ਼ਨ ਦੇ ਉੱਪਰ ਮਿਨੀਮਮ 8 ਪਾਸ, ਬੇਲਦਾਰ ਵਾਸਤੇ ਦਰਜਾ 4 ਵਾਸਤੇ 8ਵੀਂ ਪਾਸ ਦੇ ਨਾਲ ਆਇਆ। ਪਰ 2011 ਦੇ ਵਿੱਚ ਇੱਕ ਪਾਲਿਸੀ ਆਈ ਸੀਗੀ, ਉਹਦੇ ਵਿੱਚ ਇਹਦਾ ਜੰਗਲਾਤ ਵਿਭਾਗ ਦੇ ਕਾਮਿਆਂ ਨੂੰ ਦੇ ਉੱਪਰ ਇਹ ਸ਼ਰਤ ਲਾਗੂ ਨਹੀਂ ਸੀ ਹੁੰਦੀ।
ਠੀਕ, ਤੁਸੀਂ ਸਾਰੇ ਪੱਕੇ ਮੁਲਾਜ਼ਮ ਹੋ ਜੰਗਲਾਤ ਵਿਭਾਗ ਦੇ?
ਨਹੀਂ ਜੀ ਨਹੀਂ, ਡੇਲੀ ਵੇਜ ਕੱਚੇ ਮੁਲਾਜ਼ਮ।
Daily wage, okay.